ਸੋ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕੱਲ ਕੈਨੇਡਾ ਤੋਂ ਬੜੀ ਕਾਹਲੀ ਦੇ ਵਿੱਚ ਵਾਪਸ ਆਏ ਨੇ। G ਸੱਤ ਸੰਮੇਲਨ ਦੇ ਵਿੱਚ ਗਏ ਸਨ, ਲੇਕਿਨ ਅੱਧ ਵਿਚਾਲੇ ਉੱਠ ਕੇ ਜਿਹੜੇ ਜਲਦੀ ਆਏ, ਲੇਕਿਨ ਉਸ ਤੋਂ ਬਾਅਦ ਆਉਂਦੇ ਹੀ ਉਹਨਾਂ ਦੇ ਵੱਲੋਂ ਈਰਾਨ ਨੂੰ ਵੱਡੀ ਧਮਕੀ ਜਿਹੜੀ ਦੇ ਦਿੱਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਈਰਾਨ ਨੂੰ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਈਰਾਨ ਦੇ ਅਸਮਾਨ ਦੇ ਉੱਤੇ ਸਾਡਾ ਕਬਜ਼ਾ ਹੈ ਤੇ ਅਸੀਂ ਸਿੱਧੇ ਤੌਰ ਤੇ ਕਹਿ ਰਹੇ ਹਾਂ ਕਿ ਸਰੈਂਡਰ ਜਿਹੜਾ ਤੁਹਾਡੇ ਵੱਲੋਂ ਕੀਤਾ ਜਾਵੇ। ਸੋ ਤੁਸੀਂ ਵੇਖੋ ਕਿ ਡੋਨਲਡ ਟਰੰਪ ਦੇ ਵੱਲੋਂ ਈਰਾਨ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਸਾਡੇ ਅੱਗੇ ਤੁਸੀਂ ਪੂਰੇ ਤਰੀਕੇ ਦੇ ਨਾਲ ਜਿਹੜਾ ਸਰੈਂਡਰ ਕਰਦੇ ਹੋ। ਤੇ ਦੂਜੇ ਪਾਸੇ ਜੋ ਉਥੋਂ ਦੇ ਧਰਮ ਗੁਰੂ ਨੇ, ਜਿਨ੍ਹਾਂ ਦੇ ਆਲੇ ਦੁਆਲੇ ਈਰਾਨ ਦੀ ਸਿਆਸਤ ਘੁੰਮਦੀ ਹੈ, ਖ਼ਾਮਨੇਈ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਡੋਨਲਡ ਟਰੰਪ ਦੇ ਵੱਲੋਂ ਕਿ ਹਲੇ ਅਸੀਂ ਖ਼ਾਮਨੇਈ ਨੂੰ ਖਤਮ ਨਹੀਂ ਕਰਾਂਗੇ, ਉਸ ਨੂੰ ਨਹੀਂ ਮਾਰਾਂਗੇ। ਸਾਨੂੰ ਪਤਾ ਹੈ ਕਿ ਸੁਪਰੀਮ ਲੀਡਰ ਕਿੱਥੇ ਲੁਕਿਆ ਹੋਇਆ, ਉਸ ਦੇ ਟਿਕਾਣੇ ਸਾਨੂੰ ਪਤਾ ਨੇ, ਲੇਕਿਨ ਅਜੇ ਉਸ ਨੂੰ ਨਹੀਂ ਮਾਰਾਂਗੇ। ਸੋ ਖ਼ਾਮਨੇਈ ਜੋ ਕਿ ਈਰਾਨ ਦੇ ਧਰਮ ਗੁਰੂ ਨੇ, ਉੱਥੇ ਸਾਰੀ ਈਰਾਨ ਦੀ ਸਿਆਸਤ ਜੋ ਹੈ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ, ਲੇਕਿਨ ਉਹਨਾਂ ਨੂੰ ਲੈ ਕੇ ਡੋਨਲਡ ਟਰੰਪ ਦੇ ਵੱਲੋਂ ਸਿੱਧੇ ਤੌਰ ਤੇ ਐਡਾ ਵੱਡਾ ਬਿਆਨ ਦਿੱਤਾ ਜਾਣਾ ਕਿਤੇ ਨਾ ਕਿਤੇ ਅਜਿਹਾ ਇਸ਼ਾਰਾ ਲੱਗ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਈਰਾਨ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਜਾ ਰਹੀ ਹੈ ਕਿ ਸਰੈਂਡਰ ਕੀਤਾ ਜਾਏ, ਤੁਹਾਡੇ ਅਸਮਾਨ ਦੇ ਉੱਤੇ ਸਾਡਾ ਕਬਜ਼ਾ, ਇੱਥੋਂ ਲੱਗਦਾ ਹੈ ਕਿ ਇਜ਼ਰਾਈਲ।